ਸਤਿ ਸ਼੍ਰੀ ਅਕਾਲ ਜੀ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਬੇਨਤੀ ਹੈਗੀ ਵੀਰੇ, ਜਿਹੜੇ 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 ਇਲਾਕਿਆਂ 'ਚ ਪਾਣੀ ਆਇਆ ਗਾ ਜਾਂ ਹੜ੍ਹਾਂ ਵਾਲੀ ਸਿਚੁਏਸ਼ਨ ਆ, ਕਿਸੇ ਕਿਸਾਨ ਦਾ, ਕਿਸੇ ਮਜ਼ਦੂਰ ਦਾ, ਕਿਸੇ ਅਮੀਰ ਦਾ, ਗਰੀਬ ਦਾ ਘਰ ਖਰਾਬ ਹੋ ਗਿਆ ਜਾਂ ਫਸਲ ਖਰਾਬ ਹੋ ਗਈ ਜਾਂ ਖਾਣ ਵਾਲੇ ਦਾਣੇ ਖਰਾਬ ਹੋ ਗਏ, ਹਰਾ ਚਾਰਾ ਕੁਛ ਵੀ, ਬੇਨਤੀ ਹੈ ਵੀਰੇ, ਜਿਹੜੇ ਭਰਾ ਬਾਹਰ ਗਏ ਹੋਏ ਨੇ, NRI ਵੀਰ, ਕਿਉਂਕਿ ਦੇਖੋ ਭਾਈ, ਤੁਹਾਡਾ ਐਂ ਲਾ ਲਓ ਵੀ ਹਫ਼ਤੇ ਦਾ, ਜੇ ਹਫ਼ਤਾ 500-400 ਡਾਲਰ ਨਹੀਂ ਸੇਵ ਕਰੋਗੇ ਜਾਂ ਨਹੀਂ ਘਰੇ ਭੇਜੋਗੇ, ਕੋਈ ਵੀਰੇ ਫਰਕ ਨਹੀਂ ਪੈਣ ਲੱਗਿਆ, ਠੀਕ ਆ। ਤੁਹਾਡੀ ਭੈਣ ਭਾਈ ਨੇ ਇਹ ਤੁਹਾਡਾ ਹੀ ਲੁੰਗ ਲਾਣਾ ਗਾ। ਜਿਹੜਾ ਪੰਜਾਬ ਆ, ਇਹ 80% ਤਾਂ ਖਤਮ ਆ। ਅਸੀਂ ਭਾਵੇਂ ਜਿਵੇਂ ਮਰਜ਼ੀ ਆ, ਅਸੀਂ ਹੱਸਦੇ ਆ, ਖੇਡਦੇ ਆ, ਠੀਕ ਆ, ਚਲੋ ਆਪਦੇ ਕੰਮਕਾਰ ਕਰਦੇ ਆ, ਆਪਦੀ ਰੋਟੀ ਰੋਟੀ ਕਮਾਉਂਦੇ ਆਗੇ। ਜਿਹੜੇ ਜਿਹੜੇ ਕਿਸਾਨਾਂ ਦੇ ਜਵਾਕ ਖੇਤੀਬਾੜੀ ਤੋਂ ਅਲੱਗ ਕੋਈ ਸਾਈਡ ਬਿਜ਼ਨਸ ਕਰ ਰਹੇ ਨੇ, ਚਾਹੇ ਉਹ ਮੇਰੇ ਵਾਂਗੂ ਮੋਬਾਈਲਾਂ ਦਾ ਕਰਦੇ ਨੇ ਜਾਂ ਕੋਈ ਬਾਈ ਕੱਪੜੇ ਦਾ ਕਰੀ ਬੈਠੇ ਨੇ, ਜਾਂ ਕੋਈ ਖਾਣ ਪੀਣ ਦਾ ਕਰੀ ਬੈਠੇ ਨੇ, ਜਾਂ ਕੋਈ ਮਜ਼ਦੂਰ ਰੇਹੜੀ ਲਾਈ ਬੈਠਾ ਕੁਲਚਿਆਂ ਦੀ, ਜਾਂ ਕੋਈ ਸਬਜ਼ੀ ਦਾ ਕੰਮ ਕਰਦਾ ਗਾ, ਉਹ ਮਾੜਾ ਮੋਟਾ ਦੋ ਵਕਤ ਦੀ ਰੋਟੀ, ਰੋਟੀ ਕਹਿਣਾ ਮੈਂ, ਇਹ ਨਹੀਂ ਹੈਗਾ ਵੀ ਉਹ ਕਾਰ ਆ ਜਾਂ ਕੋਈ ਵੱਡੀ ਗੱਡੀ ਜਾਂ ਕੋਈ ਆਪਦੇ ਜਵਾਕਾਂ ਨੂੰ ਵਧੀਆ ਦਿੱਲੀ ਪਬਲਿਕ ਸਕੂਲਾਂ 'ਚ ਪੜ੍ਹਾ ਲੂਗਾ ਵੀ ਜਿਨ੍ਹਾਂ ਦੀ ਫੀਸ ਬਹੁਤ ਜ਼ਿਆਦਾ ਆ। ਨਹੀਂ, ਨਹੀਂ, ਨਹੀਂ। ਉਹ ਕਾਰੋਬਾਰ ਨਾਲ ਉਹ ਵਧੀਆ ਦੋ ਵਕਤ ਦੀ ਰੋਟੀ ਖਾ ਸਕਦਾ ਤੇ ਆਪਦੇ ਆਪਦੇ ਜਵਾਕ ਨੂੰ ਕਿਸੇ ਮੀਡੀਅਮ ਜਿਹੇ ਸਕੂਲ 'ਚ ਪੜ੍ਹਾ ਸਕਦਾ ਵੀ ਨਾ ਜ਼ਿਆਦਾ ਵਧੀਆ ਹੋਵੇ ਤੇ ਨਾ ਜ਼ਿਆਦਾ ਘਟੀਆ ਹੋਵੇ। ਨਹੀਂ, 80% ਪੰਜਾਬ ਦੇ ਬੰਦੇ ਖੇਤੀ ਤੇ ਨਿਰਭਰ ਨੇ ਤੇ ਉਹ ਖਤਮ ਨੇ। ਇਹ ਕੌੜਾ ਸੱਚ ਆ, ਕੋਈ ਮੈਨੂੰ ਗਾਲ ਕੱਢੋ ਕਮੈਂਟਾਂ 'ਚ, ਕੋਈ ਕੁਛ ਮਰਜ਼ੀ ਕਰੋ, ਪਰ ਇਹ ਇੱਕ ਕੌੜਾ ਸੱਚ ਆ, ਖੇਤੀ ਦੇ ਵਿੱਚ 80% ਬੰਦੇ ਨਾਕਾਮ ਨੇ। ਉਹ ਨਾਕਾਮ ਇਹ ਨਹੀਂ ਹੈਗਾ ਵੀ ਉਹ ਕੰਮ ਨਹੀਂ ਕਰਦੇ ਵਿਚਾਰੇ, ਨਾਕਾਮ ਉਹ ਇਹ ਨਹੀਂ ਹੈਗਾ ਵੀ ਉਹਨਾਂ ਨੂੰ ਅਕਲ ਨਹੀਂ ਹੈਗੀ। ਮੇਰੇ ਲਾਣੇਦਾਰ ਨੂੰ ਹੁਣ ਮੈਂ ਥੋੜ੍ਹਾ ਕਹਿ ਰਿਹਾ ਵੀ ਉਹ ਨਾਕਾਮ ਆ ਜਾਂ ਨਿਕੰਮਾ ਉਹ, ਵੀ ਉਹਨੂੰ ਅਕਲ ਨਹੀਂ ਹੈਗੀ। ਉਹਨੂੰ ਬਹੁਤ ਕੁਛ ਪਤਾ, ਭਾਵੇਂ ਅਨਪੜ੍ਹ ਆ, ਉਹਨੂੰ ਪਤਾ ਵੀ ਕਦੋਂ ਕਿਹੜੀ ਸਪਰੇਅ ਕਰਨੀ ਆ, ਕਿਹੜੀ ਬਿਮਾਰੀ ਲੱਗ ਗਈ। ਪਰ ਹੁਣ ਇੱਥੇ ਆ ਕੇ ਕੀ ਕਰੂਗਾ? ਹੁਣ ਹੜ੍ਹਾਂ ਦੇ ਹਾਲਾਤ ਹੋਏ ਪਏ ਨੇ ਪੰਜਾਬ 'ਚ। ਉੱਥੇ ਮੇਰਾ ਲਾਣੇਦਾਰ ਕੀ ਕਰੂ? ਉੱਥੇ ਦੂਜੇ ਕਿਸਾਨ ਕੀ ਕਰਨਗੇ? ਰੱਬ ਅੱਗੇ ਤਾਂ ਕਿਸੇ ਦਾ, ਕੁਦਰਤ ਅੱਗੇ ਤਾਂ ਕਿਸੇ ਦਾ ਜ਼ੋਰ ਨਹੀਂ ਚੱਲਦਾ। ਬੇਨਤੀ ਇਹੀ ਆ ਬਾਹਰਲੇ ਵੀਰਾਂ ਨੂੰ ਵੀ ਆਪਦੇ ਆਪਦੇ ਪਿੰਡਾਂ ਦੇ, ਆਪਦੇ ਆਪਦੇ ਇਲਾਕੇ ਦੇ ਜਿਹੜੇ ਕਿਸਾਨਾਂ ਨਾਲ ਮਾਰ ਪਈ ਆਗੀ, ਉਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਮਜ਼ਦੂਰ ਨੇ ਜਿਹੜੇ, ਕੋਈ ਦਿਹਾੜੀ ਤੇ ਜਾਂਦਾ, ਕੋਈ ਕਿਸੇ ਦਾ ਘਰ ਢਹਿ ਗਿਆ, ਕਿਸੇ ਦਾ ਘਰ ਕੱਚਾ ਤੀਗਾ, ਇਹ ਨਾ ਸੋਚੋ ਵੀ ਇਹ ਫਲਾਣੀ ਜਾਤ ਦਾ ਤੀ ਜੀ, ਹੈਂ, ਇਹ ਤਾਂ ਜੀ ਦਿਹਾੜੀ ਤੇ ਜਾਣ ਦਾ ਨਹੀਂ ਤੀ, ਇਹਦਾ ਤਾਂ ਮੁੰਡਾ ਚਿੱਟਾ ਪੀਂਦਾ ਤੀਗਾ। ਰੱਬ ਨੇ ਕੋਈ ਇਹ ਨਹੀਂ ਸਿੱਟਿਆ ਪਾਣੀ ਵੀ ਇਹ ਚਿੱਟਾ ਪੀਂਦਾ ਤੀ, ਇਹਨਾਂ ਦੇ ਜ਼ਿਆਦੇ ਵਾੜ ਦੋ, ਜਾਂ ਇਹ ਸੋਫੀ ਤੀ ਇਹਨਾਂ ਦੇ ਘੱਟ। NRI ਵੀਰਾਂ ਨੂੰ ਬੇਨਤੀ ਆ ਵੀਰੇ, ਆਪਦੇ ਇਲਾਕੇ 'ਚ, ਆਪਦੇ ਪਿੰਡਾਂ 'ਚ ਵੱਧ ਤੋਂ ਵੱਧ ਮਦਦ ਕਰੋ। ਜੇ ਤੁਸੀਂ ਕਹੋਗੇ ਪੰਜਾਬ ਦੇ ਲੋਕ, ਪੰਜਾਬ ਦੇ ਲੋਕ ਇੱਕ ਦੂਜੇ ਦੀ ਮਦਦ ਕਰਨ ਜੋਗੇ ਨਹੀਂ ਰਹੇ ਬਾਈ ਜੀ, ਜਿੰਨਾ ਮਰਜ਼ੀ ਦਿਖਾਵਾ ਕਰੀ ਜਾਈਏ। ਧੰਨਵਾਦ।